ਰੋਜ਼ ਨਵੀਂ ਦੁਕਾਨ ਖੁੱਲ ਰਹੀ ਹੈ ਇੱਕ। ਪੰਜਾਹ ਵਾਰ ਲਿਖ ਕੇ ਦੇ ਚੁੱਕੇ ਆ ਪ੍ਰਸ਼ਾਸਨ ਨੂੰ, ਪੂਰੀ ਲਿਸਟ ਦੇ ਚੁੱਕੇ ਆ ਵੀ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਹਾਂ, ਬਸ ਅਸੀਂ ਉੱਥੇ ਪਹੁੰਚਦੇ ਹਾਂ।
ਹੈਲੋ, ਚਲੋ ਬੈਠ। ਦੋਨੇ ਲੈ ਲਾ, ਦੋਨੇ ਲੈ ਲਾ।
ਦੋਨੇ ਚੱਕ ਲਓ ਇਹਨਾਂ ਨੂੰ।
ਆ ਆ ਜੀ, ਆ ਆ ਸਪਲਾਇਰ।
ਚਲੋ ਆ ਬੰਦ ਕਰੋ ਆਪਣਾ ਥੱਲੇ ਵਾਲਾ ਸਾਰਾ ਅੰਦਰ ਕਰੋ।
Ludhiana ਦੇ ਸੀਪਰ ਇਲਾਕੇ ਦੇ ਵਿੱਚ ਬਣੇ ਹੋਟਲ ਦੇ ਵਿੱਚੋਂ ਗਊ ਮਾਸ ਮਿਲਦਾ। ਮੌਕੇ ਤੇ ਗਊ ਰਕਸ਼ਾ ਦਲ ਦੇ ਲੋਕ ਪੁੱਜਦੇ ਨੇ, ਵੱਖ-ਵੱਖ ਐਨਜੀਓ ਦੇ ਨਾਲ ਉੱਥੇ ਪਹੁੰਚ ਕੀਤੀ ਜਾਂਦੀ ਹੈ। ਸ਼ਿਵ ਸੈਨਾ ਵੀ ਉੱਥੇ ਪੁੱਜੀ ਹੈ। ਥਾਣਾ ਦਰੇਸੀ ਦੀ ਪੁਲਿਸ ਨੇ ਮੌਕੇ ਤੇ ਪੁੱਜ ਕੇ ਗਊ ਮਾਸ ਆਪਣੇ ਕਬਜ਼ੇ 'ਚ ਲੈ ਲਿਆ ਹੈ। ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ। ਗਊ ਮਾਸ ਵਾਲੇ ਮਾਮਲੇ ਦੇ ਵਿੱਚ ਪੁਲਿਸ ਅਜੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਰਹੀ ਹੈ। ਐਸਐਚਓ ਦਾ ਕਹਿਣਾ ਹੈ ਕਿ ਜਾਂਚ ਅਜੇ ਜਾਰੀ ਹੈ, ਜਾਂਚ ਪੂਰੀ ਹੋਣ ਤੋਂ ਬਾਅਦ ਕੁਝ ਕਿਹਾ ਜਾਏਗਾ। ਮੌਕੇ ਤੇ ਵੀਡੀਓ ਬਣਾਈ ਜਾਂਦੀ ਹੈ, ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਤੁਸੀਂ, Ludhiana ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਇਹ ਘਟਨਾ ਸਾਹਮਣੇ ਆਉਂਦੀ ਹੈ। ਹੋਟਲ ਦੇ ਵਿੱਚ ਗਊ ਮਾਸ ਮਿਲਦਾ ਹੈ।
ਸਰ, ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ ਜੀ, ਜੈ ਹਿੰਦੂ ਰਾਸ਼ਟਰ। ਮੈਂ ਮਨੀਸ਼ ਸ਼ੇਰਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ।
ਕੀ ਮਾਮਲਾ ਕੀ ਜਿਹੜਾ ਦਰੇਸੀ ਥਾਣੇ ਅੱਜ ਪਹੁੰਚੇ ਹੋ?
ਅੱਜ ਸਾਡਾ ਸਮਾਜ ਜਿਹੜਾ ਵਾ ਹਿੰਦੂ ਸਮਾਜ, ਹਿੰਦੂ ਸਮਾਜ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਨੀਵਾਂ ਦਿਖਾਉਣ ਦੇ ਲਈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸਾਡੀ ਪੂਜਨੀਏ ਪੂਜਨੀਏ ਜਿਹੜੀ ਸੰਸਾਰ ਦੀ ਗਊ ਮਾਤਾ ਸਾਡੀ, ਉਹਨਾਂ ਦਾ ਇੱਕ ਮਾਸ ਜਿਹੜਾ ਵਾ ਵੱਢ ਕੇ ਇੱਕ ਬਿਰਿਆਨੀ ਦੀ ਆੜ ਦੇ ਵਿੱਚ, ਦਿੱਲੀ ਨਾਮਕ ਦੁਕਾਨ ਸੀਗੀ ਬਿਰਿਆਨੀ ਦੀ ਦੁਕਾਨ, ਉਹਦੇ ਵਿੱਚ ਜਿਹੜਾ ਗਊ ਮਾਸ ਪਰੋਸਿਆ ਜਾ ਰਿਹਾ ਸੀਗਾ।
ਕਿਹੜੀ ਜਗ੍ਹਾ ਦੁਕਾਨ ਸੀ?
ਇਹ ਸ਼ਿਵਪੁਰੀ ਚਾਰ ਨੰਬਰ ਗਲੀ ਦੇ ਵਿੱਚ ਸੀਗੀ। ਉਹਦਾ ਨਾਮ ਜਿਹੜਾ ਦਿੱਲੀ ਬਿਰਿਆਨੀ ਸਟੋਰ ਰੱਖਿਆ ਗਿਆ ਸੀਗਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਸਾਡੇ ਇੱਕ ਇਨਫੋਰਮਰ ਨੇ, ਉਸੇ ਗਲੀ ਦੇ ਇਨਫੋਰਮਰ ਨੇ ਉੱਥੇ ਇਨਫੋਰਮ ਕੀਤਾ ਕਿ ਇੱਥੇ ਸਰ ਕਾਫੀ ਦਿਨਾਂ ਤੋਂ ਲਗਾਤਾਰ ਸ਼ੁੱਕਰਵਾਰ, ਜ਼ਿਆਦਾਤਰ ਸ਼ੁੱਕਰਵਾਰ ਔਰ ਐਤਵਾਰ ਵਾਲੇ ਦਿਨ ਕਿਤੋਂ ਗਊ ਮਾਸ ਦਾ ਜਿਹੜਾ ਗਊ ਮਾਸ ਜਿਹੜਾ ਵਾ ਪਰੋਸ ਕੇ ਦਿੱਤਾ ਜਾਂਦਾ ਹੈ।
ਠੀਕ ਹੈ, ਉਸ ਤੋਂ ਬਾਅਦ ਜਦੋਂ ਤੁਸੀਂ ਪਹੁੰਚੇ ਤਾਂ ਫਿਰ?
ਅਸੀਂ ਜਦੋਂ ਉੱਥੇ ਪਹੁੰਚੇ, ਅਸੀਂ ਜਦੋਂ ਉੱਥੇ ਦੇਖਿਆ ਦਸ ਤੋਂ ਪੰਦਰਾਂ ਕਿਲੋ ਜਿਹੜਾ ਗਊ ਮਾਸ ਜਿਹੜਾ ਉੱਥੇ ਪਾਇਆ ਗਿਆ ਔਰ ਜਿਹੜਾ ਦੁਕਾਨਦਾਰ ਹੈ ਉਹਨੇ ਮੰਨਿਆ ਵੀ ਕਿ ਹਾਂ, ਇਹ ਗਊ ਮਾਸ ਜਿਹੜਾ ਅਸੀਂ ਕਿਲੋ ਕਿਲੋ ਦੇ ਹਿਸਾਬ ਦੇ ਨਾਲ ਇੱਥੇ ਵੇਚਿਆ ਜਾਂਦਾ ਹੈ।
ਤੇ ਪਤਾ ਲੱਗਾ ਕਿੱਥੋਂ ਆਉਂਦਾ ਸੀ ਤੇ ਕਿੱਦਾਂ ਸੇਲ ਹੁੰਦਾ ਸੀ ਜਾਂ ਹੋਰ ਵੀ ਦੁਕਾਨਾਂ ਹੈਗੀਆਂ?
ਇਹਦਾ ਜਾਂਚ ਦਾ ਵਿਸ਼ਾ ਜਿਹੜਾ ਅਸੀਂ ਪੰਜਾਬ ਪੁਲਿਸ ਦੇ ਐਸਐਚਓ ਸਾਹਿਬ ਦਰੇਸੀ ਨੂੰ ਦੇ ਦਿੱਤਾ ਗਿਆ ਵਾ ਔਰ ਇਹ ਜਾਂਚ ਹੁਣ ਕਰੂਗੇ। ਅਸੀਂ ਇਹੀ ਅਪੀਲ ਇਹਨਾਂ ਨੂੰ ਕੀਤੀ ਹੈ ਕਿ ਇਸ ਦੀ ਜਾਂਚ ਕੀਤੀ ਜਾਵੇ, ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਤਾਂ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਸ਼ਾਂਤੀਪੂਰਵਕ ਬਣਿਆ ਰਹੇ। ਇਹ ਕਿੱਥੋਂ ਆਇਆ ਸੀ, ਕਿੰਨੇ ਗਊ ਵੰਸ਼ ਦਾ ਕਤਲ ਕੀਤਾ, ਕਿਹੜੇ ਬੰਦਾ ਇੱਥੇ ਸਪਲਾਈ ਕਰਕੇ ਗਿਆ, ਸਾਰਿਆਂ ਤੇ ਜਿਹੜਾ ਪਰਚਾ ਜਿਹੜਾ ਦਰਜ ਹੋਣਾ।
ਕੁੱਲ ਕਿੰਨੇ ਬੰਦੇ ਤੁਸੀਂ ਤੁਸੀਂ ਲੈ ਕੇ ਆਏ ਹੋ ਥਾਣੇ?
ਨਹੀਂ, ਦੋ ਬੰਦੇ ਲੈ ਕੇ ਆਏ ਆ। ਉਸ ਆਪਣਾ ਐਸਐਚਓ ਸਾਹਿਬ ਖੁਦ ਜਾ ਕੇ ਉੱਥੋਂ ਲੈ ਕੇ ਆਏ।
ਕਿੰਨਾ ਕਿਲੋ ਗਊ ਮਾਸ ਫੜਿਆ ਗਿਆ ਉਹਨਾਂ ਕੋਲ?
ਦਸ ਤੋਂ ਪੰਦਰਾਂ ਕਿਲੋ ਦੇ ਵਿੱਚ ਵਿੱਚ ਜਿਹੜਾ ਗਊ ਮਾਸ ਹੈ।
ਤੇ ਲੱਗਦਾ Ludhiana 'ਚ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਜਿੱਥੇ ਇਹੋ ਜਿਹਾ ਕੰਮ ਹੁੰਦਾ ਹੋਵੇ?
ਦੇਖੋ ਜੀ, ਅਸੀਂ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ ਸ਼ੁਰੂ ਤੋਂ ਹੀ ਮੰਗ ਕਰਦੇ ਹਾਂ। ਪਿਛਲੇ ਦਿਨੇ ਵੀ ਸ਼ਾਇਦ ਤੁਹਾਨੂੰ ਪਤਾ ਹੋਵੇਗਾ, ਥਾਣਾ ਬਸਤੀ ਜੋਧੇਵਾਲ ਦੇ ਏਰੀਏ ਦੇ ਵਿੱਚ ਪੰਜ ਕੁਇੰਟਲ ਜਿਹੜਾ ਗਊ ਮਾਸ ਹੈ ਅ, ਡਰੰਮਾਂ ਦੇ ਵਿੱਚ ਭਰ ਕੇ ਜਿਹੜਾ ਰੱਖਿਆ ਗਿਆ ਸੀਗਾ, ਉਹ ਵੀ ਇੱਦਾਂ ਹੀ ਸਪਲਾਈ ਕਰਤੇ ਕੀਤਾ ਜਾਂਦਾ ਸੀ। ਇਹ ਬਿਰਿਆਨੀ ਦੀਆਂ ਜਿੰਨੀਆਂ ਤੁਸੀਂ ਦੇਖੋਗੇ ਪਿਛਲੇ ਦਿਨੇ 'ਚ ਕਾਫੀ ਜਲਦੀ ਜਲਦੀ ਜਿਹੜੀਆਂ ਬਿਰਿਆਨੀ ਦੀਆਂ ਦੁਕਾਨਾਂ ਪਰਫੂਵਿਲ ਹੋ ਗਈਆਂ। ਕਿੰਨੀ ਕੁ ਇੱਥੇ ਬਿਰਿਆਨੀ ਲੱਗਦੀ ਹੈ? ਬਿਰਿਆਨੀ ਦੇ ਆੜ ਦੇ ਵਿੱਚ ਇਹ ਗਊ ਮਾਸ ਦਾ ਜਿਹੜਾ ਪਰੋਸਿਆ ਜਾ ਰਿਹਾ। ਅਸੀਂ ਇਹ ਸਰਕਾਰ ਦੇ ਅੱਗੇ ਔਰ ਪ- ਆਪਣਾ Ludhiana ਪੁਲਿਸ ਕਮਿਸ਼ਨਰ ਅੱਗੇ ਮੰਗ ਕੀਤੀ ਹੈ ਕਿ ਇਹਦੀ ਜਿਹੜੀ ਜਾਂਚ, ਜਿੰਨੀਆਂ ਵੀ ਬਿਰਿਆਨੀ ਦੀ ਦੁਕਾਨਾਂ ਵਾ, ਇੱਥੇ ਜਾਂਚ ਕੀਤੀ ਜਾਵੇ ਔਰ ਜਿਹੜਾ ਵੀ ਬੰਦਾ ਫਿਰਕੂਪਣੇ ਦਾ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਸਖਤ ਤੋਂ ਸਖਤ ਕੀਤੀ ਜਾਵੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।